ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਮੈਂ ਅਖਬਾਰ ਦੇ ਵਿੱਚ ਵੀ ਪੜ੍ਹ ਰਿਹਾ ਸੀ ਤੇ ਇਸ ਤੋਂ ਪਹਿਲਾਂ ਵੀ, ਚਲੋ ਮੈਂ ਤਾਂ ਐਕਟ ਪੜ੍ਹਿਆ ਹੋਇਆ, ਉਹਦੇ 'ਚ ਲਿਖਿਆ ਵੀ ਜਿਹੜੀ New Education Policy introduced by B J P, ਉਹਨੇ ਨਵੀਂ ਐਜੂਕੇਸ਼ਨ ਪਾਲਿਸੀ ਲੈ ਕੇ ਆਂਦੀ ਹੈ One Nation One Education System ਤਹਿਤ, ਉਹਦੇ ਅਸਰ ਦਿਖਣੇ ਸ਼ੁਰੂ ਹੋ ਗਏ ਨੇ। ਅਬ ਪੰਜਾਬ ਦੇ ਵਿੱਚ ਹੀ ਪੰਜਾਬੀ ਭਾਸ਼ਾ ਇੱਕ ਅਹ, ਜਿਹਨੂੰ ਆਪਾਂ ਕਹਿ ਦਈਏ ਕੰਪਲਸਰੀ ਨਹੀਂ ਹੈਗੀ। ਇੱਕ ਮੈਂ ਕਹਾਵਤ ਸੁਣ ਰਿਹਾ ਸੀ, ਕਹਿੰਦੇ ਦੇਸ਼ ਜਿਸ ਦੇਸ਼ ਦਾ ਰਾਜਾ ਪੜ੍ਹਿਆ ਲਿਖਿਆ ਹੋਊਗਾ, ਉਸ ਦੇਸ਼ ਦੇ ਵਿੱਚ ਉਹ ਰਾਜਾ ਜਿਹੜਾ ਐਜੂਕੇਸ਼ਨ ਹੈ ਉਹਨੂੰ ਫ੍ਰੀ ਕਰਦਾ ਹੈ, ਹਰ ਇੱਕ ਬੱਚੇ ਤੱਕ ਐਜੂਕੇਸ਼ਨ ਲਿਜਾਣ ਲਈ ਤਤਪਰ ਰਹਿੰਦਾ ਹੈ। ਅਗਰ ਦੇਸ਼ ਦਾ ਰਾਜਾ ਅਨਪੜ੍ਹ ਹੋਊਗਾ ਤਾਂ ਉਹ ਕਾਪੀ, ਕਿਤਾਬ, ਪੈਨ ਦੇ ਉੱਤੇ ਟੈਕਸ ਲਗਾਊਗਾ, ਜਿਵੇਂ ਭਾਰਤ ਵਿੱਚ ਹੈ ਅਠਾਰਾਂ ਪਰਸੈਂਟ G S T education ਦੇ ਸ- ਜਿਹੜੇ ਕਾਪੀ ਪੈਨ ਤੇ ਦੇਣੀ ਪੈਂਦੀ ਹੈ। ਅਗਰ ਕਿਸੇ ਅਮੀਰ ਨੇ ਗੋਲਡ ਜਾਂ ਹੀਰਾ, ਖਾਸ ਕਰਕੇ ਹੀਰਾ ਖਰੀਦਣਾ, ਉਹ ਤੇ ਸਾਢੇ ਤਿੰਨ ਪਰਸੈਂਟ G S T ਹੈ। ਹੁਣ ਗੱਲ ਇਹ ਹੈ ਬਈ ਸਰਕਾਰਾਂ ਸੱਤਾ ਚ ਆਉਂਦੀਆਂ ਨੇ ਨਾਰੇ ਮਾਰ ਕੇ ਵਧੀਆ ਪ੍ਰਸ਼ਾਸਨ ਦੇਣ ਦੇ ਲਈ। ਸਰਕਾਰਾਂ ਨੇ ਪੈਟ ਡੌਗ, ਪਾਲਤੂ ਕੁੱਤੇ ਇੰਨੇ ਪਾਲੇ ਹੋਏ ਨੇ। ਹੁਣ ਜਿਵੇਂ ਮੈਂ ਸਕੂਲ ਆਫ ਐਮਿਨਿਟੀ ਆਇਆ ਸੀ, ਉਹਦੇ ਬਾਰੇ ਮੈਂ ਉਦੋਂ ਹੀ, ਭਗਵੰਤ ਮਾਨ ਪਿੰਡ ਪਿੰਡ ਜਾ ਕੇ ਸ- ਜਿਹੜੇ ਪੁਰਾਣੇ ਸਕੂਲ ਨੇ ਰੰਗ ਕਰਨ ਤੋਂ ਬਾਅਦ ਉਹਦੇ ਬਾਹਰ ਲਿਖ ਦਿੰਦਾ ਸੀਗਾ ਸਕੂਲ ਆਫ ਐਮਿਨਿਟੀ। ਮਤਲਬ ਪੁਰਾਣੀ ਬੋਤਲ ਦੇ ਵਿੱਚ, ਪੁਰਾਣੀ ਬੋਤਲ, ਉਹ ਪੁਰਾਣੀ ਸ਼ਰਾਬ, ਉਹਦਾ ਲੇਬਲ ਨਵਾਂ। ਤਾਂ ਕੇਰਲਾ ਵਰਗੇ ਐਡਵੋਕੇਟ, ਸਾਊਥ ਸਾਊਥ ਇੰਡੀਆ ਦੇ ਕਈ ਸਟੇਟਾਂ ਨੇ ਜਿਹੜੀ ਨੈਸ਼ਨਲ ਐਜੂਕੇਸ਼ਨ ਪਾਲਿਸੀ ਬਣੀ ਸੀ ਉਹਨੂੰ ਡਿਨਾਈ ਕਰਤਾ, "We are not introduce this policy in our state." ਪਰੰਤੂ ਭਗਵੰਤ ਮਾਨ, ਆਰਐਸਐਸ ਦਾ ਜਿਹੜਾ ਗੁਰਗਾ, ਕੇਜਰੀਵਾਲ ਸਕੂਲੀ ਆ ਉਹਨਾਂ ਦਾ, ਉਹਨਾਂ ਨੇ ਪੰਜਾਬ ਦੇ ਵਿੱਚ ਇਹ ਪਾਲਿਸੀ ਲਾਗੂ ਕਰਤੀ। ਉਹ ਜਿਹੜੀ ਪਾਲਿਸੀ ਆ, ਸੈਂਟਰ ਦੀ ਪਾਲਿਸੀ ਲਾਗੂ ਹੋ ਗਈ ਤਾਂ ਉਹਦਾ ਅਸਰ ਤਾਂ ਪੰਜਾਬ ਤੇ ਹੋਣਾ ਹੀ ਸੀ ਨਾ, ਜੋ ਪਾਲਿਸੀ ਜੇ ਉਹਦੇ ਵਿੱਚ ਲਿਖਿਆ ਹੀ ਜਾਣਾ ਸੀ। ਅੱਜ ਪੰਜਾਬ ਸਰਕਾਰ ਨੇ ਇੱਕ ਚਿੱਠੀ ਕੱਢਤੀ ਵੀ ਜਿਹੜਾ ਅਹ, ਪੰਜਾਬ ਦੇ ਵਿੱਚ ਜਿਹੜਾ ਪੰਜਾਬੀ ਲਾਜ਼ਮੀ ਵਿਸ਼ਾ ਦਸਵੀਂ ਤੱਕ ਨਹੀਂ ਕਰੂਗਾ, ਇਹ ਕਰਾਂਗੇ, ਉਹ ਕਰਾਂਗੇ। ਮਤਲਬ ਲੋਕਾਂ ਨੂੰ ਇਹ ਭੰਡ, ਭਗਵੰਤ ਮਾਨ ਭੰਡ ਕਿਸ ਤਰ੍ਹਾਂ ਬੇਵਕੂਫ ਬਣਾ ਰਿਹਾ ਹੈ ਔਰ ਆਈਏਐਸ ਪੀਸੀਐਸ ਲੌਬੀ ਜੋ ਜੋ ਅਧਿਕਾਰੀ ਨੇ, ਉਹ ਸਾਰੇ ਆਰਐਸਐਸ ਦੀਆਂ ਪਾਲਿਸੀਆਂ ਨੂੰ ਕਿਸ ਤਰ੍ਹਾਂ ਲਾਗੂ ਪੰਜਾਬ ਦੇ ਵਿੱਚ ਕਰ ਰਹੇ ਨੇ।
ਮੈਂ ਉਦੋਂ ਜਦ ਇੰਟਰੋਡਿਊਸ ਹੋਈ ਸੀ ਇਹ, ਉਸ ਵਕਤ ਵੀ ਮੈਂ ਇੱਕ ਵੀਡੀਓ ਬਣਾ ਕੇ ਪਾਈ ਸੀ ਵੀ ਜਿਹੜੀ ਇਹ ਰਾਸ਼ਟਰੀ ਨੀਤੀ ਇਹਨਾਂ ਨੇ ਲੈ ਕੇ ਆਂਦੀ, ਐਜੂਕੇਸ਼ਨ ਪਾਲਿਸੀ ਬੀਜੇਪੀ ਨੇ, ਇਹ ਪੰਜਾਬ ਕੀ ਪੂਰੇ ਭਾਰਤ ਦੇ ਐਜੂਕੇਸ਼ਨ ਸਿਸਟਮ ਨੂੰ ਤਬਾਹ ਕਰ ਦੂਗੀ। ਜਿਹੜੀ ਸਰਕਾਰੀ ਐਜੂਕੇਸ਼ਨ ਆ, ਸਰਕਾਰੀ ਸਕੂਲ ਨੇ, ਸਰਕਾਰੀ ਕਾਲਜ ਨੇ, ਸਰਕਾਰੀ ਯੂਨੀਵਰਸਿਟੀਆਂ ਨੇ, ਖਤਮ ਕਰ ਦਿੱਤੀਆਂ ਜਾ ਰਹੀਆਂ ਨੇ। ਯੂਜੀਸੀ ਨੂੰ ਖਤਮ ਕਰ ਦਿੱਤਾ ਗਿਆ। ਪ੍ਰਾਈਵੇਟ ਕਾਲਜ ਜਾਂ ਸਰਕਾਰੀ ਜੋ ਵੀ ਕਾਲਜ ਹੈ, ਯੂਜੀਸੀ ਗ੍ਰਾਂਟ ਦਿੰਦੀ ਸੀ, ਉਹ ਸਾਰੀ ਖਤਮ ਕਰ ਦਿੱਤੀ ਗਈ ਹੈ। ਸਿੱਧਾ ਸਿੱਧਾ ਜਿਹੜੀ ਸਾਡੀ ਐਜੂਕੇਸ਼ਨ ਹੈ, ਉਹ ਅੰਬਾਨੀਆਂ ਅਡਾਨੀਆਂ ਦੇ ਹੱਥ 'ਚ ਦੇ ਦਿੱਤੀ ਹੈ। ਔਰ ਸਰਕਾਰ ਦਾ ਇੱਕ ਟੀਚਾ ਹੈ ਵੀ ਪੰਤਾਲੀ ਸੌ ਕਾਲਜ ਨੇ, ਆਉਂਦੇ ਪੰਜ ਤੋਂ ਦਸ ਸਾਲਾਂ ਦੇ ਵਿੱਚ ਉਹਨਾਂ ਦੀ ਗਿਣਤੀ ਘਟਾ ਕੇ ਪੰਦਰਾਂ ਸੌ ਕਰਨੀ ਹੈ। ਇਸ ਤਰ੍ਹਾਂ ਤੁਸੀਂ ਦੇਖੋਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਰਕਾਰੀ ਐਜੂਕੇਸ਼ਨ ਹੈ, ਲਗਭਗ ਉਹ ਤਬਾਹ ਕਰਕੇ ਖਤਮ ਕਰ ਦਿੱਤੀ ਜਾਣੀ ਹੈ। ਹੁਣ ਐਜੂਕੇਸ਼ਨ ਦਾ ਫਾਇਦਾ ਜਿਨ੍ਹਾਂ ਕੋਲ ਪੈਸੇ ਨੇ, ਧਨਾਢ ਨੇ, ਜਿਹੜੇ ਸਦਾ ਲੰਬੇ ਸਮੇਂ ਤੋਂ ਸਾਡੇ ਤੇ ਰਾਜ ਕਰਦੇ ਆਉਂਦੇ ਨੇ, ਉਹਨਾਂ ਨੇ ਕਬਜ਼ਾ ਐਜੂਕੇਸ਼ਨ ਤੇ ਕਰ ਲਿਆ ਹੈ। ਬੱਚੇ ਫਿਰ ਉਹਨਾਂ ਦੇ ਪੜ੍ਹਨਗੇ। ਗਰੀਬਾਂ ਦੇ, ਦਲਿਤਾਂ ਦੇ, ਮਜ਼ਦੂਰਾਂ ਦੇ, ਦਿਹਾੜੀਦਾਰਾਂ ਦੇ ਬੱਚੇ, ਇਹ ਸਮਝ ਲਓ ਵੀ ਉਹਨਾਂ ਨੂੰ ਲੇਬਰ ਬਣਾਉਣ ਦੇ ਲਈ ਇਹ ਪਾਲਿਸੀ ਲਾਗੂ ਕਰਤੀ। ਮੈਨੂੰ ਯਾਦ ਹੈ ਜਦ ਭਗਵੰਤ ਮਾਨ ਸਕੂਲ ਆਫ ਐਮੀਨਿਟੀ ਦੇ ਬੋਰਡ ਲਗਾ ਰਿਹਾ ਸੀ, ਸਾਡੇ ਪੈਲ ਹਲਕੇ ਦੇ ਕੁਝ ਅਨਪੜ੍ਹ ਆਮ ਆਦਮੀ ਦੇ, ਜਿਹਨੂੰ ਆਪਾਂ ਕਹਿੰਦੇ ਚਾਪਲੂਸ ਚਾਟੂਕਾਰ, ਉਹਨਾਂ ਨੇ ਬੜੀਆਂ ਖਬਰਾਂ ਲਗਾਈਆਂ ਸੀ ਵੀ ਇਹਦੇ ਨਾਲ ਕ੍ਰਾਂਤੀ ਆਊਗੀ। ਹੁਣ ਸਵਾਲ ਇੱਥੇ ਇਹ ਹੈ ਵੀ ਅਗਰ ਕੋਈ ਬੁੱਧੀਜੀਵੀ, ਕੋਈ ਸਮਾਜ ਸੁਧਾਰਕ ਕੋਈ ਗੱਲ ਕਰਦਾ ਹੈ, ਸਵਾਲ ਐਮਐਲਏ ਨੂੰ ਕੀਤੇ ਜਾਂਦੇ ਨੇ। ਉਹਨਾਂ ਨੇ ਆਪਣੇ ਪੈਟ ਡੌਗ, ਬੁੱਲ ਡੌਗ, ਦੱਲੇ, ਦਲਾਲ, ਭੜੂ ਇੰਨੇ ਪੈਦਾ ਕੀਤੇ ਹੋਏ ਨੇ, ਉਹ ਸਰਕਾਰ ਤਾਂ ਜਵਾਬ ਨਹੀਂ ਦਿੰਦੀ, ਉਸ ਬੰਦੇ ਨੂੰ ਮੂਹਰੋਂ ਘੇਰ ਲੈਂਦੇ ਨੇ। ਉਦੋਂ ਮੇਰੇ ਤੇ ਵੀ ਇਹਨਾਂ ਨੇ, ਇਹਨਾਂ ਦਲਾਲਾਂ ਨੇ ਸਵਾਲ ਚੱਕੇ ਸੀ। ਹੁਣ ਐਜੂਕੇਸ਼ਨ ਨਾ, ਸਰਕਾਰੀ ਐਜੂਕੇਸ਼ਨ ਨਾ ਹੋਣ ਦਾ ਨੁਕਸਾਨ ਕਿਹਨੂੰ ਹੋਣਾ? ਸਭ ਤੋਂ ਵੱਧ ਦਲਿਤ ਸਮਾਜ ਨੂੰ ਹੋਣਾ, ਐਸਸੀ, ਐਸਟੀ, ਓਬੀਸੀ ਦੇ ਲੋਕਾਂ ਨੂੰ ਹੋਣਾ। ਐਜੂਕੇਸ਼ਨ ਪਾਲਿਸੀ ਜਾਂ ਡਾਕਟਰ ਅੰਬੇਡਕਰ ਸਾਹਿਬ ਜਾਂ ਉਹ ਤੋਂ ਪਹਿਲਾਂ ਬਣਾਈ ਗਈ ਜਾਂ ਫੂਲੇ ਸਾਹਿਬ ਨੇ ਪਹਿਲੇ ਸਕੂਲ ਖੋਲ੍ਹੇ, ਤਾਂ ਪਾਲਿਸੀ ਇਹ ਸੀ ਜਿਹੜਾ ਸਕੂਲ ਆ ਚੱਲ ਕੇ ਬੱਚੇ ਕੋਲ ਜਾਊਗਾ। ਅੱਜ ਅਸੀਂ ਹਜ਼ਾਰਾਂ ਲੱਖਾਂ ਰੁਪਇਆ ਖਰਚ ਕੇ ਦੂਰ ਦੂਰ ਯੂਨੀਵਰਸਿਟੀ 'ਚ ਪੜ੍ਹਨ ਜਾਂਦੇ ਹਾਂ, ਕਾਲਜਾਂ 'ਚ ਪੜ੍ਹਨ ਜਾਂਦੇ ਹਾਂ, ਸਕੂਲਾਂ 'ਚ ਪੜ੍ਹਨ ਜਾਂਦੇ ਹਾਂ। ਮਤਲਬ ਕਿ ਐਜੂਕੇਸ਼ਨ ਪ੍ਰਾਈਵੇਟ ਹੋਣ ਦਾ ਨੁਕਸਾਨ ਹੋ ਰਿਹਾ।
ਜੋ ਮੰਡਲ ਕਮਿਸ਼ਨ ਇੱਕ ਸੀਗਾ, ਸ਼ਾਇਦ ਮੰਡਲ ਨੇ ਇੱਕ, ਸ਼ਾਇਦ ਮੈਨੂੰ ਨਾਂ ਨਹੀਂ ਪੂਰਾ ਯਾਦ ਉਹਦਾ, ਮੈਂ ਹੁਣ ਭੁੱਲ ਗਿਆ। ਉਹ ਪਾਲਿਸੀ ਬਣੀ ਸੀ, ਸਕੂਲ ਚੱਲ ਕੇ ਬੱਚੇ ਕੋਲ ਜਾਣਗੇ, ਮਤਲਬ ਕਿ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਆ ਉਸ ਪਿੰਡ ਦੇ ਵਿੱਚ ਹੋਊਗੀ, ਜਿਹੜੀ ਮਿਡਲ ਆ ਕਿਲੋ ਡੇਢ ਕਿਲੋਮੀਟਰ ਹੋਊਗੀ, ਜਿਹੜੀ ਪਲੱਸ ਟੈਂਥ ਹੈ ਉਹ ਚਾਰ ਕਿਲੋਮੀਟਰ ਤੇ ਹੋਊਗੀ, ਉਹ ਜਿਹੜੀ ਹਾਇਰ ਹਾਇਰ ਐਜੂਕੇਸ਼ਨ ਹੈ ਉਹ ਪੰਜ ਤੋਂ ਦਸ ਕਿਲੋਮੀਟਰ ਦੇ ਏਰੀਏ ਦੇ ਵਿੱਚ। ਇਸ ਤਰ੍ਹਾਂ ਸਕੂਲ ਖੋਲ੍ਹੇ ਜਾਣਗੇ ਤਾਂ ਜੋ ਐਜੂਕੇਸ਼ਨ ਹਰ ਇੱਕ ਬੱਚੇ ਦੇ ਕੋਲ ਚਲੀ ਜਾਵੇ, ਹਰ ਇੱਕ ਸਮਾਜ ਦੇ ਹਰ ਇੱਕ ਬੰਦੇ ਕੋਲ ਚਲੀ ਜਾਵੇ। ਪਰੰਤੂ ਮੌਜੂਦਾ ਦੌਰ, ਜਦ ਤੋਂ ਕਾਂਗਰਸ ਨੇ ਆਰਟੀਈ ਦੋ ਹਜ਼ਾਰ ਨੌਂ ਦੇ ਵਿੱਚ ਲਿਆਂਦਾ, ਜਾਂ ਜਦ ਤੋਂ ਤੁਸੀਂ ਦੇਖੋ ਵੀ ਇਹ ਪਤਾ ਲੱਗ ਗਿਆ ਵੀ ਇਸ ਦੇਸ਼ ਦੇ ਵਿੱਚ ਇਸ ਦੇ ਮੂਲ ਨਿਵਾਸੀ ਸ਼ੂਦਰ ਲੋਕ ਪੜ੍ਹਨ ਲੱਗੇ। ਕਾਂਗਰਸ ਲੰਬੇ ਸਮੇਂ ਤੋਂ ਸੈਂਟਰ 'ਚ ਰਹੀ ਹੈ। ਕਾਂਗਰਸ ਨੇ ਇੱਕ ਐਸੀ ਐਜੂਕੇਸ਼ਨ ਪਾਲਿਸੀ ਲੈ ਕੇ ਆਂਦੀ ਤਾਂ ਅੱਜ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ ਸਰਕਾਰੀ ਐਜੂਕੇਸ਼ਨ ਸੰਸਥਾਵਾਂ ਤਬਾਹ ਕਰ ਦਿੱਤੀਆਂ ਗਈਆਂ ਨੇ ਔਰ ਉੱਥੇ ਜਿਹੜੇ ਗਰੀਬ ਬੱਚੇ ਘੱਟ ਫੀਸਾਂ ਦੇ ਪੜ੍ਹਦੇ ਸੀ, ਉਹਨਾਂ ਲਈ ਦਰਵਾਜ਼ੇ ਬੰਦ ਕਰ ਦਿੱਤੇ ਗਏ ਨੇ। ਪਰ ਮੈਂ ਅੱਜ ਓਸ਼ੋ ਦਾ ਇੱਕ ਪੜ੍ਹ ਰਿਹਾ ਸੀ ਬਈ ਜਿਹੜੀ ਐਜੂਕੇਸ਼ਨ ਹੈ ਉਹ ਕਿਸੇ ਵੀ ਸਮਾਜ ਨੂੰ ਅੱਗੇ ਵਧਾ ਸਕਦੀ ਹੈ। ਫੂਲੇ ਸਾਹਿਬ ਨੇ, ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਵੀ ਜਿਹੜਾ ਦੁੱਧ ਹੈ, ਸੌਰੀ, ਸਿੱਖਿਆ ਸ਼ੇਰਨੀ ਦਾ ਦੁੱਧ ਆ, ਜੋ ਪੀਊਗਾ ਦਹਾੜੂਗਾ। ਅੱਜ ਸਾਡੇ ਦੇਸ਼ ਦੇ ਵਿੱਚ ਕਲਮ ਔਰ ਕਿਤਾਬ ਨੂੰ ਖਤਰਾ ਹੈ, ਤਾਂ ਬੜੀ ਮੰਦਭਾਗੀ ਗੱਲ ਹੈ। ਓਸ਼ੋ ਦੀਆਂ ਮੈਨੂੰ ਬਹੁਤ ਸਾਰੀਆਂ ਗੱਲਾਂ ਜਦ ਮੈਂ ਪੜ੍ਹਦਾ ਤਾਂ ਚੇਤੇ ਆਉਂਦੀਆਂ ਨੇ। ਓਸ਼ੋ ਕਹਿੰਦਾ ਵੀ ਲੋਕਾਂ ਨੂੰ ਮੂਰਖ ਬਣਾਉਣਾ ਬੜਾ ਆਸਾਨ ਹੈ। ਭਗਵੰਤ ਮਾਨ ਨੇ ਬਣਾਇਆ, ਸਾਡੇ ਵਿਧਾਨ ਸਭਾ ਪੈਲ ਖੰਨਾ 'ਚ ਬਣਾ ਕੇ ਵੋਟਾਂ ਲਈਆਂ, ਲੇਕਿਨ ਕਹਿੰਦਾ ਵੀ ਲੋਕਾਂ ਨੂੰ ਸਮਝਾਉਣਾ ਸਭ ਤੋਂ ਕਠਿਨ ਗੱਲ ਹੈ। ਲੋਕਾਂ ਨੂੰ ਨਹੀਂ ਸਮਝਾਇਆ ਜਾ ਸਕਦਾ, ਕਿਉਂਕਿ ਲੋਕ ਉਹਦੀ ਗੱਲ ਸੁਣਦੇ ਨੇ ਜੋ ਉਹਨਾਂ ਨੂੰ ਮੂਰਖ ਬਣਾਉਂਦਾ ਹੈ। ਅਸੀਂ ਸਮੇਂ-ਸਮੇਂ ਤੇ ਇਹ ਗੱਲਾਂ ਕਹਿੰਦੇ ਰਹਿੰਦੇ ਆ ਵੀ ਜੋ ਸਰਕਾਰ ਪਾਲਿਸੀ ਬਣਾ ਰਹੀ ਹੈ, ਤੁਹਾਨੂੰ ਇਹ ਲੱਗਦਾ ਵੀ ਅਸੀਂ ਕਿਸੇ ਪਰਸਨਲ ਬੰਦੇ ਦਾ ਵਿਰੋਧ ਕਰਦੇ ਆਂ, ਇਹ ਟੁੱਚੇ ਐਮਐਲਏ ਬਣਨੇ ਕੋਈ ਵੱਡੀ ਗੱਲ ਨਹੀਂ, ਤਾਂ ਬਣਦੇ ਬਣਦੇ ਰਹਿਣਗੇ। ਇੱਕ ਪਾਲਿਸੀ ਜੋ ਸੈਂਟਰ ਸਟੇਟ ਬਣਾਉਂਦੀ ਹੈ, ਇੱਕ ਵਿਵਸਥਾ ਅੰਬੇਡਕਰੀ ਵਿਵਸਥਾ, ਦੂਸਰੀ ਗਾਂਧੀਵਾਦੀ, ਉਹਨਾਂ ਦਾ ਟਕਰਾਅ। ਗਾਂਧੀਵਾਦੀ ਸਰਮਾਏਦਾਰ ਲੌਬੀ ਹੈ, ਅੰਬੇਡਕਰਿਜ਼ਮ ਗਰੀਬਾਂ ਦੀ ਹੈ। ਸੋ ਸਾਥੀਓ, ਬੜਾ ਮੰਦਭਾਗਾ ਇਹ ਐਪੀਸੋਡ ਹੋਇਆ ਪੰਜਾਬ ਦੇ ਵਿੱਚ, ਜਿਹੜੀ ਪੰਜਾਬੀ ਹੀ ਇੱਕ ਕੰਪਲਸਰੀ ਲੈਂਗੁਏਜ ਨਾ ਹੋ ਕੇ ਇੱਕ ਤੁਹਾਡੇ ਤੇ ਡਿਪੈਂਡ ਆ ਵੀ ਤੁਸੀਂ ਰੱਖਣੀ ਹੈ, ਨਹੀਂ ਰੱਖਣੀ। ਸੀਬੀਐਸਈ 'ਚ ਲਾਗੂ ਹੋ ਗਿਆ ਹੈ।
ਤਾਂ ਇਹ ਜਿਹੜੀ ਪੰਜਾਬ ਸਰਕਾਰ ਭੰਡ ਦੀ ਸਰਕਾਰ ਹੈ, ਇਹ ਭੰਡ ਨੂੰ ਇਹ ਨਹੀਂ ਪਤਾ ਲੱਗਦਾ ਆਪ ਐਜੂਕੇਸ਼ਨ ਪਾਲਿਸੀ ਨੂੰ ਪੰਜਾਬ 'ਚ ਲਾਗੂ ਕਰਵਾ ਰਿਹਾ ਹੈ। ਪਿੱਛੇ ਜਿਹੇ ਸੱਤ ਸਟੇਟਾਂ ਦੀ ਐਜੂਕੇਸ਼ਨ ਮਿਨਿਸਟਰਾਂ ਦੀ ਮੀਟਿੰਗ ਹੋਈ ਸੀ ਵੀ ਅਸੀਂ ਇਹ ਸਟੇਟ ਜਿਹੜੀ ਸੈਂਟਰ ਨੇ ਜੋ ਪਾਲਿਸੀ ਲਿਆਂਦੀ ਆ, ਸਟੇਟ 'ਚ ਲਾਗੂ ਨਹੀਂ ਕਰਨੀ, ਔਰ ਪੰਜਾਬ ਦਾ ਵਿੱਤ ਪੰਜਾਬ ਦਾ ਐਜੂਕੇਸ਼ਨ ਮਿਨਿਸਟਰ ਉੱਥੇ ਗਿਆ ਨਹੀਂ। ਤਾਂ ਇਸ ਤੋਂ ਸਪਸ਼ਟ ਹੈ ਕਿ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਕਿ ਅਸੀਂ ਪੰਜਾਬੀ ਮਾਂ ਬੋਲੀ ਦੇ ਹਮਦਰਦ ਹਾਂ, ਔਰ ਦੂਜੇ ਪਾਸੇ ਜਦੋਂ ਐਜੂਕੇਸ਼ਨ ਪਾਲਿਸੀ ਨੂੰ ਖਤਮ ਕਰਨ ਦੀ ਕੋਈ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਬੋਲਿਆ ਨਹੀਂ ਜਾਂਦਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਚਲੋ ਤੁਸੀਂ ਹਟਣਾ ਤਾਂ ਹੈ ਨਹੀਂ, ਉਹ ਉਹਦੀ ਆਪਣੇ ਓਸ਼ੋ ਦੀ ਗੱਲ ਸਹੀ ਹੈ, ਲੋਕਾਂ ਨੂੰ ਮੂਰਖ ਬਣਾਉਣ ਵਾਲਾ ਲੀਡਰ ਹੈ, ਲੋਕਾਂ ਨੂੰ ਸਮਝਾਉਣ ਵਾਲਾ ਵਿਲਨ ਹੈ, ਉਹਨੂੰ ਜਲੀਲ ਵੀ ਕੀਤਾ ਜਾਂਦਾ, ਉਹਨੂੰ ਮਾਰਿਆ ਕੁੱਟਿਆ ਵੀ ਜਾਂਦਾ ਹੈ। ਤਾਂ ਹੁਣ ਤੁਸੀਂ ਗਿਆਸਪੁਰਾ ਸਾਹਿਬ ਸਾਡੇ ਇੱਥੇ ਐਮਐਲਏ ਨੇ, ਤਰਨਪ੍ਰੀਤ ਸੌਂਦ ਮੰਤਰੀ ਖੰਨੇ ਤੋਂ ਆ, ਦੋ ਵਿਧਾਨ ਸਭਾ 'ਚ ਜੇ ਕੋਈ ਅਣਖ ਔਰ ਗੈਰਤ ਵਾਲਾ ਬੰਦਾ ਹੈ, ਜਿਹਦੀ ਜਾਗਦੀ ਜ਼ਮੀਰ ਹੈ, ਉਹ ਇਹਨਾਂ ਨੂੰ ਸਵਾਲ ਕਰਕੇ ਦੇਖ ਲਵੇ ਵੀ ਤੁਸੀਂ ਜਦ ਤੁਸੀਂ ਨੱਬੇ ਜਿਹੜੇ ਭਗਤ ਗੂੰਗੇ ਉੱਥੇ ਬੈਠੇ ਹੋ, ਤੁਸੀਂ ਸਿਰਫ ਹੱਥ ਖੜੇ ਕਰਨ ਨੂੰ ਬੈਠੇ ਹੋ। ਜਦ ਪੰਜਾਬ ਦੇ ਨਾਲ ਐਡਾ ਵੱਡਾ ਧਰੋਹ ਕਮਾਇਆ ਜਾ ਰਿਹਾ ਸੀ, ਐਜੂਕੇਸ਼ਨ ਪਾਲਿਸੀ ਤੁਸੀਂ ਕਿਉਂ ਲਾਗੂ ਕਰ ਦਿੱਤੀ? ਉਹਨਾਂ ਨੂੰ ਪਤਾ ਹੀ ਨਹੀਂ। ਫੋਟੋਆਂ ਖਿਚਾਈ ਜਾਂਦੇ ਨੇ, ਕਦੇ ਇੱਧਰ ਨੂੰ ਪੋਜ਼ ਲੈ ਲਿਆ, ਕਦੇ ਇੱਧਰ ਨੂੰ ਲੈ ਲਿਆ, ਫੋਟੋਆਂ ਖਿੱਚੀਏ ਪਾਦੀ ਐਮਐਲਏ ਨੇ ਇੱਥੇ ਕਰ ਲਈ। ਐਡਾ ਬੇਵਕੂਫਾਂ ਦਾ ਸਮਾਜ ਹੈ ਇਹ। ਉਹ ਤੁਹਾਡਾ ਸਿੱਧਾ ਸਿੱਧਾ ਐਜੂਕੇਸ਼ਨ, ਤੁਹਾਡੇ ਰੁਜ਼ਗਾਰ, ਤੁਹਾਡੀ ਜਵਾਨੀ ਤੇ ਡਾਕੇ ਮਾਰ ਰਹੇ ਨੇ। ਔਰ ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢੀ ਗਏ, ਫਿਰ ਅਕਾਲੀਆਂ ਨੂੰ ਕੱਢੀ ਗਏ। ਹੁਣ ਜੇ ਇਹਨਾਂ ਨੂੰ ਮੂਰਖਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, ਓਸ਼ੋ ਦੀਆਂ ਗੱਲਾਂ ਮੈਨੂੰ ਬੜੀਆਂ ਯਾਦ ਆਉਂਦੀਆਂ ਨੇ। ਸੋ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦੇ ਵਿੱਚ ਹਜੇ ਲੰਬੇ ਦੂਰ ਤੱਕ ਮੈਂ ਦੇਖਦਾ ਵੀ ਕੋਈ ਦੂਰ ਅੰਦੇਸ਼ੀ ਲੀਡਰ ਆਵੇ ਜੋ ਪੰਜਾਬ ਨੂੰ, ਪੰਜਾਬੀਅਤ ਨੂੰ ਔਰ ਪੰਜਾਬ ਦੇ ਵਿੱਚ ਹੋ ਰਿਹਾ ਘਾਣ ਨੂੰ, ਐਜੂਕੇਸ਼ਨ ਦੇ ਘਾਣ ਨੂੰ ਬਚਾ ਸਕੇ। ਹੁਣ ਲੋਕਾਂ ਦੇ ਵਿੱਚੋਂ ਲੀਡਰ ਪੈਦਾ ਹੁੰਦੇ ਨੇ, ਲੋਕਾਂ ਨੂੰ ਆਪਣੀ ਸੋਚ ਬਦਲਣੀ ਚਾਹੀਦੀ ਹੈ। ਆਟਾ ਦਾਲ, ਮੁਫਤ ਬਿਜਲੀ, ਮੁਫਤ ਦੀਆਂ ਜਿਹੜੀਆਂ ਸਕੀਮਾਂ ਨੇ, ਉਹਨਾਂ ਨੇ ਸਾਡੇ ਦਿਮਾਗ ਡੈੱਡ ਕਰਤੇ ਨੇ। ਜਾਂ ਤੁਹਾਨੂੰ ਮੁਫਤ ਦੀਆਂ ਚੀਜ਼ਾਂ ਛੱਡਣੀਆਂ ਪੈਣਗੀਆਂ, ਜੇ ਨਹੀਂ ਛੱਡਣੀਆਂ ਤਾਂ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਤੁਹਾਡੀ ਭਿਖਾਰੀਆਂ ਦੀ ਪੈਦਾ ਹੋਊਗੀ। ਕਿਸੇ ਮੰਦਰ ਦੇ ਵਿੱਚ ਭੀੜ ਬਣੂਗੀ। ਆ ਦੇਖੋ ਮੰਦਰਾਂ, ਮਸਜਿਦਾਂ, ਗੁਰਦੁਆਰੇ ਕਿੰਨੀਆਂ ਭੀੜਾਂ ਲੱਗਦੀਆਂ ਨੇ, ਉਹ ਅਨਪੜ੍ਹ ਲੋਕਾਂ ਦੀਆਂ ਭੀੜਾਂ ਨੇ। ਇਹ ਜਿਹੜੀ ਅਨਪੜ੍ਹਾਂ ਦੀ ਭੀੜ ਜਿਸ ਦਿਨ ਵਿਦਿਆਲੇ ਗੁਰ ਹਸਪਤਾਲ ਸੌਰੀ ਸਕੂਲਾਂ ਵੱਲ ਜਾਣ ਲੱਗੀ ਤਾਂ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਭੀੜਾਂ ਘਟ ਜਾਣੀਆਂ ਨੇ। ਇਹ ਭੀੜਾਂ ਬਣਾਉਣ ਦਾ ਕਾਰਨ ਇਹ ਹੈ ਕਿ ਸਾਨੂੰ ਅਨਪੜ੍ਹ ਬਣਾਇਆ ਜਾ ਰਿਹਾ। ਜਿਹੜਾ ਸਮਾਜ ਅਨਪੜ੍ਹ ਹੁੰਦਾ ਉਹ ਤੋਂ ਫਿਰ ਜਿਹੜਾ ਮਰਜ਼ੀ ਦੰਗਾ ਕਰਵਾ ਲਓ, ਜਿਹੜੀ ਮਰਜ਼ੀ ਰੈਲੀ 'ਚ ਇਕੱਠ ਕਰਵਾ ਲਓ। ਸੋ ਹੁਣ ਇਹ ਲੋਕਾਂ ਨੇ ਸੋਚਣਾ। ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।